ਸਾਹਿਬ, ਕੀ ਕਹਿਣਾ ਚਾਹੋਗੇ, ਅੱਜ tractor march ਕੱਢਿਆ ਜਾ ਰਿਹਾ?
ਦੇਖੋ ਜੀ, ਇਸ ਗਣਤੰਤਰ ਦਿਵਸ, ਪਹਿਲੀ ਗੱਲ ਤਾਂ ਅਸੀਂ ਕਹਿ ਲਈਏ ਵੀ ਇਸ ਗਣਤੰਤਰ ਦਿਵਸ ਸਾਡਾ ਅਸੀਂ ਆਪਦੇ ਰੂਪ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਜਿਹੜੇ ਕਿਸਾਨ ਮਜ਼ਦੂਰ ਹੈ ਅਸੀਂ ਮਨਾ ਰਹੇ ਹਾਂ। ਦੂਜਾ, ਸਰਕਾਰ ਦੀਆਂ ਜੋ ਨੀਤੀਆਂ, ਮਾੜੀਆਂ ਨੀਤੀਆਂ, ਖਾਸ ਕਰਕੇ ਕਿਸਾਨੀ ਵਾਸਤੇ, ਉਹਨਾਂ ਨੂੰ ਦੱਸਣ ਵਾਸਤੇ ਕਿ ਇਹਨੂੰ ਠੀਕ ਕਰ ਲਵੋ, ਕਿਉਂਕਿ ਜੋ ਅਸੀਂ ਉੱਥੇ ਸੰਘਰਸ਼ ਦੇ ਵਿੱਚ ਇੱਕ ਸਾਲ ਦੇ ਵਿੱਚ ਇਹਨਾਂ ਨੇ ਵਾਅਦੇ ਕੀਤੇ, ਕਿਉਂਕਿ ਬੰਦਾ ਜੋ ਵਾਅਦਾ ਕਰ ਲੈਂਦਾ ਉਹਨੂੰ ਪਹਿਲੀ ਗੱਲ ਤਾਂ ਪੂਰਾ ਉਤਰਨਾ ਚਾਹੀਦਾ। ਪਰ ਸਾਡਾ ਕੋਈ ਵੀ ਵਾਅਦਾ ਜੋ ਪਹਿਲਾਂ ਜਦੋਂ ਜਿਸ ਤਰ੍ਹਾਂ ਜੋ ਇਹਨਾਂ ਨੇ ਸੋਧ ਬਿੱਲ ਜੋ ਹੈ, ਸਾਡੇ ਜੋ ਤਿੰਨ ਕਾਨੂੰਨ ਹੈ ਉਹ ਰੱਦ ਕੀਤੇ ਸਨ, ਉਹਨਾਂ ਨੂੰ ਵੀ ਹਜੇ ਲਾਗੂ ਕਰਨ ਤੇ ਲੱਗੇ ਹੋਏ ਨੇ। ਆ 70 ਸਾਈਲੋ ਬਣਾ ਦੇਣੇ ਪੰਜਾਬ ਦੇ ਵਿੱਚ, ਵੱਡੀਆਂ ਹਾਈਵੇ, ਵੱਡੀਆਂ ਲਾਈਨਾਂ ਕੱਢ ਦੇਣੀਆਂ, ਇਹ ਅਸੀਂ ਸਮਝਦੇ ਹਾਂ ਇਹ ਕਾਰਪੋਰੇਟਾਂ ਦੇ ਹਵਾਲੇ ਕਰਨ ਦਾ ਹਜੇ ਇਹਨਾਂ ਦਾ ਉਹ ਪਲਾਨ ਚੱਲ ਰਿਹਾ ਹੈ, ਜਿਹੜਾ ਅਸੀਂ ਪੂਰਾ ਨਹੀਂ ਹੋਣ ਦੇਵਾਂਗੇ। ਸਾਡਾ ਲਖੀਮਪੁਰ ਖੀਰੀ ਦਾ ਮਸਲਾ ਵਿੱਚੇ ਲਟਕਦਾ ਹੈਗਾ ਸਾਰਾ, ਸਾਡਾ ਉੱਥੇ ਜੋ ਬਿਜਲੀ ਸੋਧ 2020 ਵਿੱਚੇ ਲਟਕਦਾ ਹੈ, ਸਾਡੇ ਜੋ ਕਿਸਾਨਾਂ ਦੇ ਪਰਚੇ ਦਰਜ ਹੋਏ ਨੇ ਉਹ ਵਿੱਚੇ ਲਟਕਦੇ ਨੇ, ਬਹੁਤ ਸਾਰੇ ਸਾਡੇ ਸ਼ਹੀਦ ਆ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਜਿਨ੍ਹਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਵਿੱਚੇ ਲਟਕਦਾ ਹੈ। ਪੰਜਾਬ ਦੀ ਗੱਲ ਕਰ ਲਈਏ, ਕਰਜ਼ਾ ਮਾਫੀ ਦੀ ਸੈਂਟਰ ਦੀ ਗੱਲ ਕਰ ਲਈਏ, ਕਰਜ਼ਾ ਮਾਫੀ ਦਾ ਸਾਡਾ ਲੰਮੇ ਸਮੇਂ ਦਾ ਜੋ ਬਹੁਤ ਥੋੜਾ ਕਿਸਾਨੀ ਦਾ ਕਰ ਦੇਣਾ ਚਾਹੀਦਾ, ਜੋ ਕਾਰਪੋਰੇਟਾਂ ਦਾ ਹੋ ਰਿਹਾ ਸਾਡਾ ਨਹੀਂ ਕਰ ਰਹੇ, ਉਹ ਕਰ ਦੇਣ। ਸਾਡਾ ਜੋ ਹੜ੍ਹ ਆਏ ਸਨ, ਇਹਨਾਂ ਦਾ ਮੁਆਵਜ਼ਾ ਕਿ 6800 ਰੁਪਈਆ ਜ਼ਿਮੀਂਦਾਰ ਨੂੰ ਮਿਲਿਆ, ਸਾਡਾ ਵਿੱਚੇ ਲਟਕਦਾ। ਸਮਾਰਟ ਮੀਟਰ ਦਾ ਵੱਖਰਾ ਪੰਗਾ ਪਾਇਆ ਹੋਇਆ, ਵਿੱਚੇ ਲਟਕਦਾ। ਬਹੁਤ ਸਾਰੇ ਮਸਲੇ ਜਿਹੜੇ ਹੈਗੇ ਪੰਜਾਬ ਜਾਂ ਸੈਂਟਰ ਨਾਲ ਰਿਲੇਟਡ ਹੈ। ਅੱਜ ਦਾ ਜੋ ਵੱਡੇ ਇਕੱਠ ਹੈਗੇ ਸਾਰੇ ਪੰਜਾਬ ਦੇ ਵਿੱਚ ਨਹੀਂ, ਸਾਰੇ ਸਟੇਟਾਂ ਵਿੱਚ ਕੀਤੇ ਜਾ ਰਹੇ ਆ, ਸਾਰੀਆਂ ਮੰਗਾਂ ਨਾਲ ਸੰਬੰਧਿਤ ਹੈਗੇ, ਉਹ ਸਰਕਾਰ ਨੂੰ ਅਲਰਟ ਕਰਨਾ ਹੈਗਾ।
ਕੀ ਕਾਰਨ ਮੰਨਦੇ ਹੋ, ਸਰਕਾਰ ਇਸ ਪਾਸੇ ਧਿਆਨ ਕਿਉਂ ਨਹੀਂ ਦੇ ਰਹੀ? ਪਿਛਲੇ 26 ਜਨਵਰੀ ਤੇ ਵੀ ਕੀਤੇ ਸੀ ਇਕੱਠ, ਅੱਜ ਫਿਰ ਕਰਨੇ ਪੈ ਰਹੇ।
ਬਸ ਦਬਾਉਣ ਦੀ ਗੱਲ ਕਾਰਨ ਕੀ ਹੈ, ਸਰਕਾਰ ਇਹ ਸਮਝਦੀ ਹੈ ਕਿ ਜੇਕਰ ਖਾਸ ਕਰਕੇ ਕਿਸਾਨੀ ਨੂੰ ਬੜਾਵਾ ਦਿੰਦੇ ਆ, ਕਿਸਾਨੀ ਵਾਲੇ ਪਾਸੇ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਆਉਂਦੀ ਹੈ ਤਾਂ ਇਹਨਾਂ ਨੂੰ ਰਾਜ ਨਹੀਂ ਕੋਈ ਕਰਨ ਦਿੰਦਾ, ਕਿਉਂਕਿ ਬਹੁਤ ਗਿਣਤੀ ਕਿਸਾਨਾਂ ਦੀ ਹੈ, ਉਹਨਾਂ ਦੇ ਨਾਲ ਮਜ਼ਦੂਰਾਂ ਦੀ ਹੈ। ਜੇ ਇਹ ਬੰਦੇ ਸਾਹ ਲੈਣ ਲੱਗ ਪੈਂਦੇ, ਰੋਟੀ ਖਾਣ ਲੱਗ ਪੈਂਦੇ ਆ, ਤਾਂ ਇਹਨਾਂ ਨੇ ਕਿਉਂਕਿ ਦਬਾ ਕੇ ਰਾਜ ਕਰਨਾ ਹੁੰਦਾ ਹੈ। ਖਾਸ ਕਰਕੇ ਸੈਂਟਰ ਦੀ ਗੱਲ ਕਰਾਂ, ਉਹ ਤਾਂ ਪੰਜਾਬ ਨੂੰ ਦਬਾਉਣ ਤੇ ਲੱਗਾ ਹੋਇਆ ਹੈ। ਸੈਂਟਰ ਸਰਕਾਰ ਸੀਟਾਂ ਪ੍ਰਤੀ ਨਹੀਂ ਇਹਦਾ ਵਿਰੋਧ ਕਰਦੀ, ਕਿਉਂਕਿ 12-13 ਸੀਟਾਂ ਨੂੰ ਸੈਂਟਰ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਉਹ ਸੈਂਟਰ ਸਰਕਾਰ ਡਰਦੀ ਇਸ ਕਰਕੇ ਹੈ, ਜੋ ਬਗਾਵਤ ਚੱਲਦੀ ਹੈ, ਜੋ ਵਿਰੋਧ ਚੱਲਦਾ ਹੈਗਾ, ਜੋ ਇੱਥੋਂ ਹਨੇਰੀ ਉੱਠਦੀ ਹੈ, ਪੰਜਾਬ ਤੋਂ ਉੱਠਦੀ ਹੈ। ਇਸ ਕਰਕੇ ਸੈਂਟਰ ਸਰਕਾਰ ਦਾ ਖਾਸ ਕਰਕੇ ਸਾਡੇ ਪੰਜਾਬ ਦੇ ਉੱਤੇ ਹੈਗਾ ਸੀ। ਮੈਂ ਬੇਨਤੀ ਕਰਦਾ ਤੁਹਾਡੇ ਜ਼ਰੀਏ ਲੋਕਾਂ ਨੂੰ ਕਿ ਇਹਨਾਂ ਨੂੰ ਇਹ ਲੋਕ ਜਿਹੜੇ ਆ ਅਗਾਂਹ ਨੂੰ ਫਿਰ ਸਰਕਾਰਾਂ ਲਿਆਉਣ ਨੂੰ ਫਿਰਦੇ ਆ, ਅਸੀਂ ਧਿਆਨ ਕਰੀਏ, ਜੇਕਰ ਫਿਰ ਦੁਬਾਰਾ ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਾਡੇ ਵਿੱਚ ਆ ਜਾਂਦੀ ਹੈ ਤਾਂ ਸਾਨੂੰ ਖਾਸ ਕਰਕੇ ਪੰਜਾਬ ਨੂੰ ਤਾਂ ਇਹਨੇ ਖਤਮ ਕਰ ਦੇਣਾ। ਵੈਸੇ ਤਾਂ ਸਾਰੇ ਹੀ ਖਤਮ ਕਰ ਰਹੀ ਹੈ, ਪੰਜਾਬ ਨੂੰ ਬਹੁਤ ਬੁਰੀ ਨਿਗਾਹ ਨਾਲ ਵੇਖ ਰਹੀ ਹੈ। ਸੋ ਇਹਨੂੰ ਅਸੀਂ ਖਿਆਲ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਦਾ ਖਿਆਲ ਕਰਨਾ ਹੈਗਾ ਤੇ ਡਟ ਕੇ ਇਹਦਾ ਵਿਰੋਧ ਕਰਨਾ ਹੈ।
ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਦਫਾੜ ਪੈ ਗਿਆ ਸੀ, ਕਿਤੇ ਨਾ ਕਿਤੇ ਅੱਜ ਇਕੱਠੀਆਂ ਦਿਖੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਵੱਡੀ ਜਿੱਤ ਮੰਨਦੇ ਹੋ?
ਦੇਖੋ, ਅਸੀਂ ਬਹੁਤ ਲੱਗੇ ਹੋਏ ਹਾਂ। ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ, 5 ਜਥੇਬੰਦੀਆਂ ਸਾਡੇ ਵਿੱਚ ਸ਼ਾਮਲ ਹੋ ਗਈਆਂ। ਰਾਜੇਵਾਲ ਦੇ ਨਾਲ ਜੋ 4 ਜਥੇਬੰਦੀਆਂ ਹੋਰ ਸਨ, 5 ਹੋ ਗਈਆਂ ਸਾਡੀਆਂ। ਜੋ ਦੂਜੇ ਭਰਾ ਸਾਡੇ ਹੈਗੇ ਨੇ, ਉਹਨਾਂ ਪਾਸੇ ਵੀ ਸਾਡੀਆਂ ਕਮੇਟੀਆਂ ਬਣੀਆਂ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਦੇਖੋ, ਆਪਾਂ ਇੱਕ ਨਾਲ ਚੱਲੀਏ। ਸਾਰਾ ਆਪਣਾ ਮਕਸਦ ਇੱਕ ਹੈ, ਆਪਣਾ ਸਾਰਿਆਂ ਦਾ ਮਕਸਦ ਇੱਕ ਸਰਕਾਰਾਂ ਦੇ ਖਿਲਾਫ ਲੜਨਾ ਔਰ ਹੱਕਾਂ ਦੀ ਪ੍ਰਾਪਤੀ ਕਰਨਾ ਆਪਣਾ ਹੈਗਾ। ਪਰ ਜੋ ਆਪਾਂ ਇੱਕ ਹੋ ਕੇ ਲੜਾਂਗੇ, ਕਿਉਂਕਿ ਜੇ ਪਹਿਲਾ ਸੰਘਰਸ਼ ਲੜਿਆ ਸੀ, ਸਾਰੇ ਕੱਲੀਆਂ ਜਥੇਬੰਦੀਆਂ, ਸੰਯੁਕਤ ਮੋਰਚਾ ਨਹੀਂ, ਸਾਰੀ ਦੁਨੀਆ ਸਾਡੇ ਨਾਲ ਸੀ। ਸਾਰੀ ਦੁਨੀਆ ਸਾਡੇ ਨਾਲ ਫੇਰ ਹੀ ਹੋਵੇਗੀ ਜੇ ਸਾਰੇ ਅਸੀਂ ਆਪ ਇਕੱਠੇ ਹੋਵਾਂਗੇ। ਉਹਨਾਂ ਭਰਾਵਾਂ ਨੂੰ ਬੇਨਤੀ ਹੈ, ਸਾਡੀਆਂ ਕਮੇਟੀਆਂ ਨੂੰ ਵੀ ਬੇਨਤੀ ਹੈ, ਆਪਾਂ ਇਕੱਠੇ ਹੋ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਸ਼ੁਕਰੀਆ। ਕਿਵੇਂ ਦੇਖਦੇ ਹੋ ਜੀ, ਅੱਜ ਫੇਰ tractor march ਕਰਨਾ ਪੈ ਰਿਹਾ?
ਜਾਂ tractor march ਕਰਨਾ, ਅਸੀਂ ਜਿਹੜੀ ਗੌਰਮੈਂਟ ਨੇ ਪਹਿਲਾਂ ਸਾਡੇ ਨਾਲ ਦੋ ਵਿਸ਼ਵਾਸਘਾਤ ਕਰਿਆ, ਗੌਰਮੈਂਟ ਨੂੰ ਇਹ ਚੀਜ਼ ਦਾ ਪਤਾ, ਚੇਤਾਵਨੀ ਪੱਤਰ ਅਸੀਂ ਗੌਰਮੈਂਟ ਨੂੰ ਚੇਤਾਵਨੀ ਦਿੰਦੇ ਹਾਂ। ਪਹਿਲਾਂ ਸਾਡਾ ਪਿਛਲੀ 16 ਤਰੀਕ ਨੂੰ ਸੰਯੁਕਤ 7 ਸਟੇਟਾਂ ਦੀ ਸਾਡੀ ਇਹ ਮੀਟਿੰਗ ਹੋਈ ਆ, ਉਹਦੇ ਵਿੱਚ ਫੈਸਲੇ ਲਏ ਗਏ। ਸਾਡੇ ਨਾਲ ਵਿਸ਼ਵਾਸਘਾਤ ਗੌਰਮੈਂਟ ਨੇ, ਸੈਂਟਰ ਗੌਰਮੈਂਟ ਨੇ ਕਰਿਆ ਖਾਸ ਕਰਕੇ। ਉਸ ਕਰਕੇ ਅਸੀਂ ਆਹ ਜਿਹੜਾ ਅੱਜ ਵਾਲਾ ਜਿਹੜਾ ਇਹਨਾਂ ਨੇ ਕੋਈ ਤਾਂ ਕਹਿੰਦਾ ਸੰਯੁਕਤ ਮੋਰਚਾ ਟੁੱਟ ਗਿਆ, ਕੁਛ ਹੋ ਗਿਆ, ਕੁਛ ਹੋ ਗਿਆ। ਸੰਯੁਕਤ ਮੋਰਚਾ ਸਾਰਾ ਇੱਕ ਥਾਂ ਖੜਾ। ਅੱਜ ਸਾਡੀਆਂ 37 ਜਥੇਬੰਦੀਆਂ ਇੱਕ ਥਾਂ ਇਕੱਠੇ ਹੋ ਕੇ ਜਿਹੜਾ ਮਾਰਚ ਕੱਢਦੇ ਆ, 500 ਜ਼ਿਲ੍ਹਿਆਂ ਦੇ ਵਿੱਚ ਸਾਡਾ ਜਿਹੜਾ ਮਾਰਚ ਆ ਅੱਜ ਵਾਲਾ। ਇਹ ਸੈਂਟਰ ਗੌਰਮੈਂਟ ਨੂੰ ਇੱਕ ਜਿਹੜਾ ਮੋਰਚਾ ਟੁੱਟ ਗਿਆ, ਇਕੱਠੇ ਨਹੀਂ ਹੋਣੇ, ਉਹਨਾਂ ਨੂੰ ਇੱਕ ਅਸੀਂ ਇਹ ਜਿਹੜਾ ਉਹਨਾਂ ਨੂੰ ਇਹ ਅਸੀਂ 10 ਉਹਨਾਂ ਨੂੰ ਦੱਸਣ ਵਾਸਤੇ ਇੱਕ ਪ੍ਰੋਗਰਾਮ ਕਰਿਆ ਵੀ ਅਸੀਂ ਬਹੁਤ ਕੁਝ ਕਰ ਰਹੇ ਹਾਂ। ਹਜੇ ਤਾਂ ਸਾਡਾ ਛੋਟਾ ਜਿਹਾ ਹੀ ਸੀਗਾ ਸਾਡਾ ਸੁਨੇਹਾ ਜੀ ਦੇ ਵਿੱਚ ਅੱਜ ਹਜ਼ਾਰਾਂ ਟਰੈਕਟਰ ਤੁਹਾਡੇ ਸਾਹਮਣੇ, ਇਕੱਲੇ faridkot ਜ਼ਿਲ੍ਹੇ ਨਹੀਂ, 500 ਜ਼ਿਲ੍ਹਿਆਂ ਦੇ ਵਿੱਚ ਟਰੈਕਟਰ ਸਾਡੇ ਜੇ ਇਕੱਠੇ ਹੋਏ ਆ ਗੌਰਮੈਂਟ ਨੂੰ ਜਗਾਉਣ ਵਾਸਤੇ।
ਸਰਕਾਰ ਨੂੰ ਮੰਗ ਪੱਤਰ ਵੀ ਦਿੱਤੇ ਜਾ ਰਹੇ ਆ, ਤੁਹਾਡੇ ਵੱਲੋਂ ਲਗਾਤਾਰ ਦਿੱਤੇ ਜਾ ਰਹੇ ਆ, ਕੀ ਕਾਰਨ ਮੰਨਦੇ ਹੋ, ਕਿਉਂ ਨਹੀਂ ਇਸ ਕਿਸਾਨਾਂ ਦੀਆਂ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ ਧਿਆਨ ਦਿੱਤਾ ਜਾ ਰਿਹਾ?
ਜਿਹੜੀਆਂ ਸਰਕਾਰਾਂ ਇਸ ਤਰ੍ਹਾਂ ਧਿਆਨ ਤਾਂ ਸਰਕਾਰਾਂ ਦਾ ਧਿਆਨ ਦਿਵਾਉਣ ਵਾਸਤੇ ਹੀ, ਅਗਰ ਸਰਕਾਰਾਂ ਨੂੰ ਧਿਆਨ ਦੇਣਾ ਪੈਣਾ, ਕਿਉਂਕਿ ਸਾਰੀ ਕਿਸਾਨ ਮਜ਼ਦੂਰ ਦੀ ਜਿਹੜੀ ਜਿੰਨੀ ਵੋਟ ਆ ਸਾਰੀ ਕਿਸਾਨ ਮਜ਼ਦੂਰ ਦੇ, ਜਿਹੜੀਆਂ ਪੰਜਾਬ ਨੂੰ ਖਾਸ ਕਰਕੇ ਦਬਾਉਣਾ ਚਾਹੁੰਦੇ ਆ ਵੀ ਕਿਸੇ ਨਾ ਤਰੀਕੇ ਪੰਜਾਬ ਨੂੰ ਇਹਨੂੰ ਦਬਾ ਲਈਏ। ਪੰਜਾਬ ਤੇ ਪਹਿਲਾਂ ਹੀ ਬਹੁਤ ਸੰਘਰਸ਼ ਹੈ, ਹੁਣ ਵੀ ਜਿਹੜੀ ਸੈਂਟਰ ਗੌਰਮੈਂਟ ਹੈ ਪੰਜਾਬ ਤੋਂ ਲੈ ਕੇ ਜਿਹੜੀ ਕੋਈ ਹਨੇਰੀ ਉੱਠਦੀ ਹੈ ਪੰਜਾਬ ਤੋਂ ਉੱਠਦੀ ਹੈ। ਇਸ ਕਰਕੇ ਇਹ ਤਾਂ ਨਹੀਂ ਕਰ ਰਹੇ ਵੀ ਆਪਾਂ ਜਿੰਨਾ ਲੰਮਾ ਕਿੰਨਾ ਮਰਜ਼ੀ ਲੰਮਾ ਕਰ ਲੈਣ, ਜਿਹੜੇ ਹੱਕ ਹੈ, ਹੱਕ ਤਾਂ ਅਸੀਂ ਜਿਹੜੇ ਕਿਸਾਨ ਮਜ਼ਦੂਰ ਏਕਤਾ ਸਾਡਾ ਜਿਹੜਾ ਸੰਯੁਕਤ ਮੋਰਚਾ ਆਪਣਾ ਅਸੀਂ ਲੈ ਕੇ ਹਟਾਂਗੇ। ਜਿੰਨਾ ਮਰਜ਼ੀ ਲੰਮਾ ਕਰ ਲੈ, ਜਿੰਨਾ ਮਰਜ਼ੀ ਨਾਲ ਇਹਨਾਂ ਨੂੰ ਦੇਣੇ ਪੈਣਗੇ, ਅਸੀਂ ਲੈ ਕੇ ਹਟਾਂਗੇ। ਸਾਨੂੰ ਲੈਣੇ ਆਉਂਦੇ ਆ, ਅੱਗੇ ਅਸੀਂ ਦਿੱਲੀ ਲੈ ਕੇ ਸਾਡੇ ਨਾਲ ਵਿਸ਼ਵਾਸਘਾਤ ਕਰਿਆ। ਇਸੇ ਕਰਕੇ ਅਸੀਂ ਜਿਹੜਾ ਆਹ ਜਿਹੜਾ ਹੁਣ ਸੰਚੇਤ ਪਹਿਲਾਂ, ਹੁਣ ਇਸ ਤੋਂ ਬਾਅਦ 16 ਤਰੀਕ ਨੂੰ ਭਾਰਤ ਬੰਦ ਹੈ, ਸਟੈਪ ਬਾਏ ਸਟੈਪ ਚੱਕ ਕੇ ਗੌਰਮੈਂਟ ਨੂੰ ਅਸੀਂ ਬਿਲਕੁਲ ਇਹਨੂੰ ਨੰਗਾ ਕਰਕੇ ਅਸੀਂ ਠੱਲ ਦਿਆਂਗੇ ਗੌਰਮੈਂਟ ਨੂੰ। ਜਿਹੜੇ ਲੋਕ ਜਿਹੜੇ ਬਹੁਤ ਸਾਡੇ ਨਾਲ ਹੁਣ ਛੋਟੇ ਤੋਂ ਛੋਟੇ ਸਾਡੇ ਐਸੇ ਐਸੇ ਸਾਡੇ ਸੁਨੇਹੇ ਦੇ ਨਾਲ ਕਿੰਨੇ ਟਰੈਕਟਰ ਸਾਡੇ ਲੱਖਾਂ ਟਰੈਕਟਰ ਇਕੱਠੇ ਹੋ ਗਏ, ਨਾਲੇ ਕਿੰਨੀ ਧੁੰਦ ਸੀਗੀ, ਕਿੰਨਾ ਠੰਡ ਸੀਗੀ, ਤਾਂ ਵੀ ਟਰੈਕਟਰ ਇਕੱਠੇ ਹੋ ਗਏ। ਅਸੀਂ ਜਿਹੜਾ ਆਪਦਾ ਹੱਕ ਲੈ ਕੇ ਹਟਾਂਗੇ। ਗੌਰਮੈਂਟ ਜਿੰਨਾ ਮਰਜ਼ੀ ਲੰਮਾ ਕਰ ਲੇ, ਜੋ ਮਰਜ਼ੀ ਕਰ ਲੇ, ਅਸੀਂ ਹੱਕ ਜਿਹੜੇ ਆਪਦੇ ਲੈ ਕੇ ਹਟਾਂਗੇ।
ਕਿਹੜੀਆਂ ਕਿਹੜੀਆਂ ਪ੍ਰਮੁੱਖ ਮੰਗਾਂ ਜਿਨ੍ਹਾਂ ਨੂੰ ਲੈ ਕੇ ਹੁਣ ਅੱਜ tractor march ਕੀਤਾ ਜਾ ਰਿਹਾ?
ਮੰਗਾਂ ਸਾਡੀਆਂ ਬਹੁਤ ਜ਼ਿਆਦਾ, ਮੇਨ ਮੰਗਾਂ ਸਾਡੀਆਂ ਇੱਕ ਤਾਂ ਸਾਡਾ ਜਿਹੜਾ ਸਾਡੇ ਨਾਲ ਵਿਸ਼ਵਾਸਘਾਤ ਕਿਸਾਨ ਮਜ਼ਦੂਰਾਂ ਨਾਲ ਕਰਿਆ, ਜਿਹੜਾ ਸਾਡਾ ਜਿਹੜਾ ਉਹਨਾਂ ਨੇ ਸਾਡੇ ਸਿਰ ਕਰਜ਼ਾ ਜਿਹੜਾ ਕਿਸਾਨਾਂ ਦੇ ਸਿਰ ਲੱਖਾਂ ਰੁਪਈਆ, ਇਹ ਕਾਰਪੋਰੇਟ ਘਰਾਣਿਆਂ ਨੇ ਸਾਡੇ ਨਾਲ ਜਿਹੜਾ ਇਹਨਾਂ ਨੇ ਕਰਜ਼ਾ ਜਿਹੜਾ ਚੜ੍ਹਿਆ ਸਾਡੀਆਂ ਉਹਨਾਂ ਗਲਤ ਰੀਤੀ ਨਾਲ ਚੜ੍ਹਿਆ। ਕੋਈ ਕਿਸਾਨ ਆ ਜਿਹੜਾ ਕੋਈ ਦੋ ਵਾਰੀ ਉੱਠ ਕੇ ਨਹੀਂ ਖਾਂਦਾ, ਇਹ ਸਾਡੇ ਨਾਲ ਬਹਿ ਕੇ ਹਿਸਾਬ ਕਰ ਲੈਣ। ਅਸੀਂ ਹੁਣ ਵੀ ਸਾਡਾ ਸੁਨੇਹਾ ਇਹਨਾਂ ਨੂੰ, ਸਾਡੇ ਨਾਲ ਹਿਸਾਬ ਕਰ ਲਓ, 76 ਵੀ ਛੱਡੋ, 82 ਤੋਂ ਲੈ ਕੇ ਸਾਡੇ ਨਾਲ ਹਿਸਾਬ ਕਰ ਲੈਣ, ਸਾਡੇ ਪੈਸੇ ਜਿਹੜੇ ਗੌਰਮੈਂਟ ਕੰਨੀ ਬਣਨਗੇ। ਗਲਤੀ ਨਾਲ ਸਾਡਾ ਕਰਜ਼ਾ ਜਿਹੜਾ ਮੇਨ ਸਾਡਾ ਕਰਜ਼ਾ ਦੂਜਾ ਸਾਡਾ ਐਮਐਸਸੀ ਦੀ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਜਿੰਨਾ ਚਿਰ ਲੱਗ ਗਈ ਐਮਐਸਸੀ ਦੀ ਗਰੰਟੀ ਇਹ ਲਏ ਬਿਨਾਂ ਅਸੀਂ ਜਿਹੜਾ ਸੰਘਰਸ਼ ਨਹੀਂ ਛੱਡਾਂਗੇ। ਸਾਡਾ ਸਟੈਪ ਬਾਏ ਸਟੈਪ ਜਿਹੜਾ ਇਹ ਸਾਡਾ ਚੱਲੀ ਜਾਊਗਾ, ਇਹ ਤੋਂ ਵੱਧਦਾ ਜਾਣਾ, ਘਟਦਾ ਨਹੀਂ।
ਬਹੁਤ ਬਹੁਤ ਸ਼ੁਕਰੀਆ। ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ?
ਮੰਗਾਂ ਸਾਡੀਆਂ ਸਾਰੀਆਂ ਹੀ, ਜਦੋਂ ਅਸੀਂ ਦਿੱਲੀ ਮੋਰਚਾ ਛੱਡ ਕੇ ਆਏ ਆ, ਜਦੋਂ ਸਾਰਾ ਉਦੋਂ ਤਿੰਨ ਕਾਨੂੰਨ ਕਾਲੇ ਇਹਨਾਂ ਨੇ ਰੱਦ ਕੀਤੇ ਆ। ਦੂਜੀਆਂ ਜਿੰਨੀਆਂ ਮੰਗਾਂ ਸਾਡੀ ਐਮਐਸਪੀ ਉਹ ਅਧੂਰੀ ਪਈ ਆ। ਉਹ ਜਿਹੜੇ ਲਖੀਮਪੁਰ ਖੀਰੀ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ। ਨਵੇਂ ਕਾਲੇ ਕਾਨੂੰਨ ਹੋਰ ਬਣਾਉਣ ਲੱਗ ਪਏ ਆ। ਆਹ ਟਰੱਕਾਂ ਵਾਲਿਆਂ ਤੇ ਕਾਨੂੰਨ ਬਣਾਤਾ, ਇਹ ਵੀ ਜਿਹੜਾ ਇਹਨਾਂ ਨੇ ਗਲਤ ਬਣਾਇਆ। ਇਹ ਸਾਰੇ ਕਾਲੇ ਕਾਨੂੰਨ ਇਹਨਾਂ ਤੋਂ ਰੱਦ ਕਰਾਵਾਂਗੇ। ਜੇ ਨਹੀਂ ਇਹ ਕਰਨਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਇੱਕ ਮੋਰਚਾ ਉਲੀਕਾਂਗੇ ਦਿੱਲੀ ਤੇ ਜਾ ਕੇ, ਜਿਵੇਂ ਅੱਗੇ ਸੰਯੁਕਤ ਕਿਸਾਨ ਮੋਰਚੇ ਨੇ ਜਾ ਕੇ ਉੱਥੇ ਅਸੀਂ ਸੰਘਰਸ਼ ਲੜਿਆ, ਉਦੋਂ ਵੱਡਾ ਵੀ ਜਾ ਕੇ ਹੁਣ ਸੰਘਰਸ਼ ਲੜਾਂਗੇ। ਤਾਂ ਆਉਣ ਵਾਲੀ 2024 ਵਾਲੀ ਚੋਣ ਆ ਜਿਹੜੀ, ਇਹਨਾਂ ਦਾ ਸਾਰੀਆਂ ਸਟੇਟਾਂ 'ਚ ਵਿਰੋਧ ਕਰਾਂਗੇ, ਇਹਨਾਂ ਨੂੰ ਵੋਟਾਂ ਨਹੀਂ ਪੈਣ ਦੇਵਾਂਗੇ ਮੋਦੀ ਸਰਕਾਰ।